ਬੜੀ ਧੰਨ ਧੰਨ ਗੁਰੂ ਰਾਮਦਾਸ ਨੇ, ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ। ਜਦੋਂ ਚੁਤਾਲੀ ਚੁਤਾਲੀ ਮੇਰੇ ਖਿਆਲ ਸਕਿੰਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੀ ਸੀ। ਜਿਹੜੇ ਮਗਰਲੇ ਪੰਜ ਦਸ ਮਿੰਟ ਨਿਕਲੇ ਆ, ਉਹ ਤੇ ਮਾਲਕ ਹੀ ਕੱਢਿਆ ਜਿੱਦਾਂ ਕੱਢਿਆ, ਕਿਉਂ ਪਿਓ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ।
ਲੱਗਦਾ ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ ਉਸ ਟਾਈਮ।
ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ, ਰਾਤ ਨੀਂਦ ਸੌਖੀ ਆਊ। ਉਧਰ ਇੰਗਲੈਂਡ ਤੋਂ ਜਦੋਂ ਸੈਮੀ ਫਾਈਨਲ ਚੋਂ ਗਲਤੀ ਹੋਈ ਸੀ, ਚਲੋ ਬੱਚਿਆਂ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ।
ਫੋਨ ਫਾਨ ਆ ਰਹੇ ਵਧਾਈਆਂ ਦੇ?
ਚੜ੍ਹਦੀ ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜ੍ਹਦੀ ਕਲਾ ਹੋਈ।
ਲੱਗਦਾ ਕਿ ਹਰਮਨ
ਮੈਚ ਨਹੀਂ।
ਜੀ ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਟਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ
ਰਿਸ਼ਤੇਦਾਰਾਂ ਦੇ ਫੋਨ ਆਉਂਦੇ ਜੀ?
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ, ਹਾਂਜੀ।
ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।